ਅੱਜ ਗੱਲ ਕਰਦੇ ਹਾਂ ਆਪਾਂ ਸ਼ੀਲੂ ਬਾਹੂ ਅਕਬਰਪੁਰ, ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਜੱਗੂ ਹਾਕਮ ਵਾਲੀਆ, ਦੀਪ ਦਬੋਨਾ। ਅੱਜ ਕਿਹੜੇ ਕਿਹੜੇ ਵੱਡੇ ਸੁਪਰਸਟਾਰ ਪਹੁੰਚਣਗੇ ਇਸ ਕਬੱਡੀ ਕੱਪ ਤੇ, ਲਾਸਟ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ Kabaddi Update2K ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਵੀਰ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ ਕਿਹੜੇ ਕਬੱਡੀ ਕੱਪ ਤੇ ਕਿਹੜੀਆਂ ਟੀਮਾਂ ਬਣੀਆਂ ਤੇ ਕਿਹੜੇ ਸੁਪਰਸਟਾਰ ਪਹੁੰਚ ਰਹੇ ਆ। ਆਪਾਂ ਰੋਜ਼ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ।
ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਟੀਮਾਂ ਤੇ ਪਲੇਅਰ ਵੀ ਕਲੀਅਰ ਕਰਨੇ ਆ ਸਾਰੇ, ਕਿਹੜੇ ਕਬੱਡੀ ਕੱਪ ਤੇ ਕਿਹੜੀਆਂ ਚੋਟੀ ਦੀਆਂ ਟੀਮਾਂ ਤੇ ਕਿਹੜੇ ਚੋਟੀ ਦੇ ਸੁਪਰਸਟਾਰ ਖੇਡਣਗੇ ਤੇ ਕਿਹੜੀਆਂ ਟੀਮਾਂ ਅੱਜ ਬਣ ਕੇ ਪੁੱਜ ਰਹੀਆਂ। ਬਹੁਤ ਚੋਟੀ ਦੀਆਂ ਟੀਮਾਂ ਤੇ ਬਹੁਤ ਚੋਟੀ ਦੇ ਖਿਡਾਰੀ ਪੁੱਜ ਰਹੇ ਅੱਜ ਮੇਲੇ ਤਿੰਨ ਚਾਰ ਆ। ਅੱਜ ਮੇਜਰ ਲੀਗ ਦਾ ਵੀ ਲਾਸਟ ਕਬੱਡੀ ਕੱਪ ਆ, ਉਸ ਬਾਰੇ ਵੀ ਵੱਡੀ ਅਪਡੇਟ ਦੇਣੀ ਆ, ਕਿਹੜੇ ਚੋਟੀ ਦੇ ਸੁਪਰਸਟਾਰ ਉਸ ਕਬੱਡੀ ਕੱਪ ਤੇ ਖੇਡਣਗੇ ਤੇ ਕਿਹੜੀਆਂ ਟੀਮਾਂ ਖੇਡਣਗੀਆਂ। ਬਾਕੀ ਕਰਦੇ ਹਾਂ ਗੱਲ ਅੱਜ ਆਪਾਂ। ਜੇ ਆਪਾਂ ਗੱਲ ਕਰੀਏ ਜੋ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਧੱਲੇਕੇ, ਜ਼ਿਲ੍ਹਾ ਮੋਗਾ ਵਿੱਚ, ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ 1 ਲੱਖ ਤੇ ਦੂਜਾ ਇਨਾਮ 71,000, ਬੈਸਟ ਰੇਡਰ ਤੇ ਜਾਫੀ ਲਈ 31-31 ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ। ਤੇ ਬਹੁਤ ਵਧੀਆ ਟੀਮਾਂ ਤੇ ਬਹੁਤ ਵਧੀਆ ਖਿਡਾਰੀ ਪੁੱਜ ਰਹੇ ਆ। ਮਾਲਵੇ ਦੀਆਂ ਟੀਮਾਂ, ਏਰੀਏ ਦੀਆਂ ਟੀਮਾਂ ਹੀ, ਮੋਗੇ ਜ਼ਿਲ੍ਹੇ ਦੀਆਂ ਹੀ ਟੀਮਾਂ ਵਧੀਆ ਬਣ ਕੇ ਪੁੱਜ ਰਹੀਆਂ ਇਸ ਕਬੱਡੀ ਕੱਪ ਤੇ। ਜੇ ਗੱਲ ਕਰੀਏ ਆਪਾਂ ਟੀਮਾਂ ਦੀ, ਜਿਵੇਂ ਟੀਮਾਂ ਪਹੁੰਚ ਰਹੀਆਂ ਅੱਜ ਲੁਹਾਰਾ, ਹਿੰਮਤਪੁਰਾ, ਕੋਟ ਕਰੋੜ, ਤੂੰਬੜਭੰਨ, ਬੁੱਟਰ, ਬੁੱਟਰਾਂ 'ਚ ਸੁੱਖਾ ਬੁੱਟਰ, ਗੋਰਾ ਬੁੱਟਰ, ਗਗਨ ਸੂਰੇ ਵਾਲਾ, ਰੇਸ਼ਮ ਸਲੀਨਾ ਚੋਟੀ ਦੀ ਟੀਮ ਬਣ ਕੇ ਬੁੱਟਰਾਂ ਦੀ ਵੀ ਪੁੱਜ ਰਹੀ ਹੈ। ਅਰਸ਼ ਲੋਹਗੜੀਆ ਵੀ ਖੇਡੇਗਾ ਇਸ ਕਬੱਡੀ ਕੱਪ ਤੇ, ਹੈਰੀ ਦਾਰਾਪੁਰ, ਗਗਨ ਸੂਰੇ ਵਾਲਾ, ਲੱਖਾ ਮਾੜੀ ਮੁਸਤਫਾ, ਧੰਮੂ ਕੋਟ ਸੁਖੀਆ, ਸਿਕੰਦਰ ਮਾੜੀ, ਇਹ ਚੋਟੀ ਦੇ ਸੁਪਰਸਟਾਰ ਜੋ ਆਪਾਂ ਨੂੰ ਕਮੇਟੀ ਨੇ ਕਲੀਅਰ ਕੀਤੇ ਆ, ਇਹ ਟੀਮਾਂ ਤੇ ਪਲੇਅਰ ਜ਼ਰੂਰ ਪੁੱਜ ਰਹੇ ਆ। ਜੇ ਆਪਾਂ ਗੱਲ ਕਰੀਏ ਜੇ ਜੱਗੂ ਹਾਕਮ ਵਾਲੀਏ ਦੀ, ਜੱਗੂ ਹਾਕਮ ਵਾਲੀਆ ਹਜੇ ਦੱਸਿਆ ਜਾ ਰਿਹਾ 2 ਦਿਨ ਰੈਸਟ ਤੇ ਆ। ਹੋ ਸਕਦਾ ਜੇ ਚਾਂਸ ਹੋਏ ਤਾਂ ਮੇਜਰ ਲੀਗ ਦਾ ਕੱਪ ਭਾਵੇਂ ਖੇਡੇ, ਪਰ ਜੋ ਆਪਾਂ ਨੂੰ ਅਪਡੇਟ ਮਿਲੀ ਆ, ਹੋ ਸਕਦਾ ਜੱਗੂ ਰੈਸਟ ਤੇ ਹੀ ਆ। ਮੌੜ ਨਾਭੇ ਦੀ ਟੀਮ ਦੀ ਗੱਲ ਕਰੀਏ, ਮੌੜ ਨਾਭੇ 'ਚ ਭਲਵਾਨ, ਰੇਸ਼ਮ, ਨਿੰਮਾ, ਮਣੀ, ਗੁਰਪ੍ਰੀਤ ਰਾਏਸਰ, ਮਨਜਿੰਦਰ ਪੁਲਸੀਆ ਤਲਵੰਡੀ ਰਾਏ, ਗੱਗੀ ਜੈਮਲ ਵਾਲਾ, ਜੈਮਲ ਸਿੰਘ ਵਾਲਾ, ਇਹ ਚੋਟੀ ਦੀ ਟੀਮ ਮੌਜੀਆਂ ਮਾਨਸਾ ਜ਼ਿਲ੍ਹੇ ਵਿੱਚ ਚੋਟੀ ਦੀ ਬਣ ਕੇ ਪੁੱਜ ਰਹੀ ਹੈ। ਜੇ ਆਪਾਂ ਗੱਲ ਕਰੀਏ ਅੱਜ ਜੰਗੀਆਣੇ ਦੀ ਟੀਮ ਵੀ ਬਹੁਤ ਵਧੀਆ ਬਣ ਕੇ ਪੁੱਜ ਰਹੀ ਹੈ। ਜੰਗੀਆਣੇ ਵਿੱਚ ਕੁਲਵਿੰਦਰ ਜੰਗੀਆਣਾ, ਗੁਰਪ੍ਰੀਤ ਜੰਗੀਆਣਾ, ਲਵਪ੍ਰੀਤ, ਮਿੰਟੂ ਜੰਗੀਆਣਾ, ਅਵਤਾਰ ਕਿਲੀ ਨਿਹਾਲ ਸਿੰਘ ਵਾਲਾ, ਕਰਨ ਤਲਵੰਡੀ ਰਾਏ, ਅਮਨਾ ਭੂੰਦੜ, ਇਹ ਚੋਟੀ ਦੀ ਟੀਮ ਵੀ ਖੇਡੇਗੀ ਮੌਜੀਆਂ ਮਾਨਸਾ ਦੇ ਕਬੱਡੀ ਕੱਪ ਤੇ। ਇਸ ਦੇ ਸਪਾਂਸਰਾਂ ਨੇ ਜੱਸਾ ਠੁੱਲੀਵਾਲ, ਜਾਦਾ ਫੌਜੀ ਛੰਨਾ। ਜੇ ਆਪਾਂ ਗੱਲ ਕਰੀਏ ਜੋ ਅੱਜ ਪੰਜਾਬ ਤੇ ਹਰਿਆਣੇ ਦਾ, ਹਰਿਆਣੇ ਵਿੱਚ ਬਹੁਤ ਚੋਟੀ ਦਾ ਮੁਕਾਬਲਾ ਕਰਵਾਇਆ ਜਾਣਾ ਹੈ। ਇੱਥੇ ਪਹਿਲਾ ਇਨਾਮ ਦਿੱਤਾ ਜਾਵੇਗਾ 5 ਲੱਖ, ਦੂਜਾ ਇਨਾਮ 3.5 ਲੱਖ, 3,51,000 ਰੁਪਏ। ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ। ਇਸ ਕਬੱਡੀ ਕੱਪ ਤੇ ਜੋ ਪੰਜਾਬ ਦੀ ਟੀਮ 'ਚ ਬੂਟਾ ਅਣਦਾਣਾ ਖੇਡੇਗਾ, ਹੁਸ਼ਿਆਰਾ ਬੋਪਰ, ਮਣੀ ਧਨੌਰੀ ਚੋਟੀ ਦੇ ਮੱਲ ਪੁੱਜਣਗੇ। ਸ਼ੀਲੂ ਅੱਜ ਨਹੀਂ ਖੇਡੇਗਾ ਇਸ ਕਬੱਡੀ ਕੱਪ ਤੇ ਹਰਿਆਣੇ ਦੀ ਟੀਮ 'ਚ। ਸ਼ੀਲੂ ਦਾ ਵੀ ਆਪਾਂ ਕਰਦੇ ਹਾਂ ਕਲੀਅਰ ਕਿਹੜੇ ਕੱਪ ਤੇ ਪਹੁੰਚ ਰਿਹਾ। ਜੱਗੂ ਵੀ ਨਹੀਂ ਖੇਡੇਗਾ ਇਸ ਕਬੱਡੀ ਕੱਪ ਤੇ। ਜੇ ਆਪਾਂ ਬੁਲਟਾਂ ਵਾਲੇ ਕਬੱਡੀ ਕੱਪ ਦੇ ਬਾਰੇ ਗੱਲ ਕਰੀਏ, ਜੋ ਅੱਜ ਬੁਲਟਾਂ ਵਾਲਾ ਕਬੱਡੀ ਕੱਪ ਕਰਵਾਇਆ ਜਾਣਾ ਪਿੰਡ ਬੀਹਲਾ, ਜ਼ਿਲ੍ਹਾ ਲੁਧਿਆਣਾ ਵਿੱਚ, ਇੱਥੇ ਪਹਿਲਾ ਇਨਾਮ 2.5 ਲੱਖ, ਦੂਜਾ ਇਨਾਮ 2 ਲੱਖ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਅੰਡਰ ਮੈਚ ਕਰਵਾਏ ਜਾਣਗੇ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਦਿੱਤੇ ਜਾਣਗੇ। ਦੱਸਦੇ ਆ ਤੁਹਾਨੂੰ ਟੀਮਾਂ ਤੇ ਪਲੇਅਰ ਵੀ ਕਿਹੜੇ ਪੁੱਜ ਰਹੇ। ਜੇ ਆਪਾਂ ਗੱਲ ਕਰੀਏ ਜੋ ਬੀਹਲੇ ਕਬੱਡੀ ਟੂਰਨਾਮੈਂਟ ਤੇ ਪਹੁੰਚ ਰਹੀਆਂ, ਪੰਜਾਬ ਯੂਨਾਈਟਿਡ ਦੇ ਮੈਚ ਕਰਵਾਏ ਜਾਣੇ ਆ, ਪਹੁੰਚ ਰਹੀਆਂ ਟੀਮਾਂ ਜਿਵੇਂ ਸੁਰਖਪੁਰ, ਪੰਜਾਬ ਲਾਇਨਜ਼ ਮਾਝਾ, ਸ਼ਕਰਪੁਰ, ਸਰਹਾਲਾ ਰਣੂਆ, ਹਰੀ ਸਿੰਘ ਨਲੂਆ ਕਬੱਡੀ ਕਲੱਬ। ਜੇ ਆਪਾਂ ਗੱਲ ਕਰੀਏ ਜੋ ਅੱਜ ਸਰਹਾਲਾ ਰਣੂਆ ਦੀ ਟੀਮ ਦੀ, ਸਰਹਾਲਾ ਰਣੂਆ ਵਿੱਚ ਪਾਲਾ ਜਲਾਲਪੁਰੀਆ ਸ਼ਾਇਦ ਖੇਡੇ, ਸ਼ਾਇਦ ਹੀ ਖੇਡੇ, ਤਕਰੀਬਨ ਨਹੀਂ ਖੇਡਦਾ। ਸੱਤੀ ਜਰਗੜੀ, ਹਰਜੋਤ ਭੰਡਾਲ ਦੋਨਾ, ਹੈਰੀ ਦਾਰਾਪੁਰ ਵੀ ਅੱਜ ਨਹੀਂ ਖੇਡੇਗਾ ਇਸ ਟੀਮ ਵਿੱਚ। ਹੈਰੀ ਦਾਰਾਪੁਰ ਧੱਲੇਕੇ ਕੱਪ ਤੇ ਖੇਡੇਗਾ। ਬਿੱਲਾ ਬੈਨੂੜ, ਬਿੱਕਾ ਛਾਤਰ, ਦੀਨੂ ਜਵਾਰਾ, ਛੋਟਾ ਟਾਰਜਨ, ਗੁਰਦਿੱਤ ਮਾਝੇ ਵਾਲਾ, ਹਰਪਾਲ ਕਾਹਲਵਾਂ। ਜੇ ਆਪਾਂ ਚੋਟੀ ਦੀ ਟੀਮ ਸ਼ਕਰਪੁਰ ਦੀ ਗੱਲ ਕਰੀਏ, ਜੋ ਰਾਇਲ ਕਿੰਗ ਕਬੱਡੀ ਕਲੱਬ ਸ਼ਕਰਪੁਰ ਦੀ ਟੀਮ ਹੈ ਪੰਜਾਬ ਯੂਨਾਈਟਿਡ ਦੇ ਕੱਪ ਤੇ, ਫਰਿਆਦ ਸ਼ਕਰਪੁਰ, ਸ਼ਾਜੀ ਸ਼ਕਰਪੁਰ, ਰਿੰਕੂ ਖਰੰਟੀ, ਬਾਲਮ ਧੂੜਕੋਟ, ਸਦੀਕ ਸ਼ਕਰਪੁਰ, ਕਾਕਾ ਸ਼ਕਰਪੁਰ, ਸਚਿਨ ਗੁਗਲੀ, ਸੱਤੀ ਸਮਾਓ, ਰਮਣਾ ਭਗਤਾ, ਵਿੱਕੀ ਜਾਂਗਪੁਰ। ਚੋਟੀ ਦੀ ਟੀਮ ਸ਼ਕਰਪੁਰ ਦੀ ਵੀ ਅੱਜ ਪੁੱਜ ਰਹੀ ਹੈ ਬੀਹਲੇ ਦੇ ਕੱਪ ਤੇ ਲੁਧਿਆਣੇ ਜ਼ਿਲ੍ਹੇ। ਜੇ ਆਪਾਂ ਸੁਰਖਪੁਰ ਦੀ ਟੀਮ ਦੀ ਗੱਲ ਕਰੀਏ, ਸੁਰਖਪੁਰ ਵਿੱਚ ਅੱਜ ਜਾਦਾ ਸੁਰਖਪੁਰ, ਅਰਸ਼ ਚੋਹਲਾ ਸਾਹਿਬ, ਓਮਨ ਕੋਟ ਕਰਾਰ ਖਾਂ, ਜੀਵਨ ਘੜਕਾ, ਆਕਾਸ਼ ਸੁਰ ਸਿੰਘ, ਦੁੱਲਾ ਮਾਮੂਪੁਰ, ਬਚੀ ਫੂਲੇ ਵਾਲਿਆ, ਫਤਿਹ ਜੰਡ, ਭੀਮ ਸੁਰ ਸਿੰਘ। ਚੋਟੀ ਦੀ ਟੀਮ ਸ਼ਕਰਪੁਰ ਦੀ ਵੀ ਅੱਜ ਪੁੱਜ ਰਹੀ ਹੈ ਬੀਹਲੇ ਦੇ ਕੱਪ ਤੇ ਜ਼ਿਲ੍ਹਾ ਲੁਧਿਆਣਾ ਵਿੱਚ, ਜਿੱਥੇ ਬੁਲਟ ਦਿੱਤੇ ਜਾਣੇ ਆ ਬੈਸਟਾਂ ਨੂੰ।
ਅੱਜ ਦੇ ਚੋਟੀ ਦੇ ਮਹਾਕੁੰਭ ਬਾਰੇ ਗੱਲ ਕਰੀਏ, ਅੱਜ ਮੇਜਰ ਲੀਗ ਦਾ ਲਾਸਟ ਕਬੱਡੀ ਕੱਪ ਹੈ 2025 ਦੇ ਸੀਜ਼ਨ ਦਾ, ਕਿਉਂਕਿ ਕੱਲ੍ਹ ਨੂੰ ਬਰਛੀ ਵੀ ਆ ਸੰਦੀਪ ਨੰਗਲ ਅੰਬੀਆਂ ਦੀ, ਉੱਥੇ ਵੀ ਸਾਰੇ ਖਿਡਾਰੀਆਂ ਨੇ ਪੁੱਜਣਾ ਤੇ ਅੱਜ ਬਹੁਤ ਚੋਟੀ ਦੇ ਮੈਚ ਕਰਵਾਏ ਜਾਣੇ ਆ। ਮੇਜਰ ਲੀਗ ਦਾ ਲਾਸਟ ਕਬੱਡੀ ਕੱਪ 2025 ਦੇ ਸੀਜ਼ਨ ਦਾ, ਪਿੰਡ ਮੋਰਿੰਡਾ, ਦਾਣਾ ਮੰਡੀ ਰੋਪੜ, ਇੱਥੇ ਅੱਜ ਬਹੁਤ ਚੋਟੀ ਦੇ ਮੈਚ ਕਰਵਾਏ ਜਾਣੇ। ਪਹਿਲਾ ਇਨਾਮ 2.5 ਲੱਖ, ਦੂਜਾ ਇਨਾਮ 2 ਲੱਖ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਸੁਲਤਾਨ ਹੋਣਾਂ ਦੇ ਘਰ ਦਾ ਮੇਲਾ। ਅੱਜ ਸ਼ਾਹਕੋਟ ਲਾਇਨਜ਼ ਦੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ, ਪ੍ਰੋਪਰ ਟੀਮ ਖੇਡੇਗੀ। ਅੱਜ ਲਾਸਟ ਕਬੱਡੀ ਕੱਪ ਹੈ ਮੇਜਰ ਲੀਗ ਦਾ। 13 ਮੇਲੇ ਹੀ ਸ਼ਾਹਕੋਟ ਨੇ ਜਿੱਤੇ ਆ ਤੇ 13 ਹੀ ਬੇ ਆਫ ਪਲਾਂਟੀ ਨੇ। ਵੇਖੋ ਅੱਜ ਚੈਂਪੀਅਨ ਟੀਮ ਕਿਹੜੀ ਬਣਦੀ ਆ, ਜੋ ਕਿ ਮੇਜਰ ਲੀਗ ਦੀ ਚੈਂਪੀਅਨ ਟੀਮ ਵੀ ਅੱਜ ਪਤਾ ਲੱਗ ਜੂ ਕਿਹੜੀ ਟੀਮ ਬਣੀ ਹੈ। ਸ਼ਾਹਕੋਟ ਲਾਇਨਜ਼ ਦੀ ਅੱਜ ਪ੍ਰੋਪਰ ਟੀਮ ਪੁੱਜ ਰਹੀ ਹੈ।
ਸੁਲਤਾਨ ਸ਼ਮਸ਼ਪੁਰੀਆ ਵੀ ਅੱਜ ਖੇਡੇਗਾ। ਫੂਲਾ ਸ਼ੂਸ਼ਕ ਯਾਦ ਕੋਟਲੀ, ਦੀਸ਼ਾ ਚੱਕਾਂ ਵਾਲਾ, ਸੁੱਖਾ ਬਾਜਵਾ, ਰਵੀ ਸਾਹੋਕੇ, ਛੋਟਾ ਸੋਹਣ ਚੱਕ ਸਾਬੂ, ਸੋਨੀ ਫੱਕਰ ਝੰਡਾ, ਨਵੂ ਚੀਮਾ ਬੂਰੀਆ ਸਿਰਸਰ, ਸੰਦੀਪ ਲੁੱਦਰ ਬਿੱਲੀ ਲੱਲੀਆਂ ਦੇਸੀ ਫਰਮਾਣਾ। ਚੋਟੀ ਦੀ ਟੀਮ ਅੱਜ ਸ਼ਾਹਕੋਟ ਖੇਡੇਗੀ ਮੇਜਰ ਲੀਗ ਦਾ ਕੱਪ। ਅੱਜ ਗੱਗੀ ਲੋਪੋ ਮਾਲਵਾ ਵੀ ਪੱਕਾ ਹੀ ਖੇਡੇਗੀ। ਗੱਗੀ ਲੋਪੋ ਮਾਲਵਾ 'ਚ ਹਰਮਨ ਘੋਲੀਆ, ਪਿਸਟਲ ਪਿੰਡਰ, ਸੁਖਵੀਰ ਗੁਰੂਸਰ, ਇੰਦਰ ਤਲਵੰਡੀ ਰਾਏ, ਬਬਰਾ ਠਿੱਕਰੀਵਾਲ, ਲੱਖਾ ਮਾੜੀ ਰੈਸਟ ਤੇ ਆ, ਮੋਟਾ ਚੂੜਚੱਕ, ਅਰਸ਼ ਲੋਹਗੜ੍ਹ ਸ਼ਾਇਦ ਹੀ ਖੇਡੇ, ਅਰਸ਼ ਲੋਹਾਰਾ, ਅਮਨਾ ਲੋਹਾਰਾ, ਰਾਜੂ ਖੋਸਾ ਕੋਟਲਾ। ਚੋਟੀ ਦੀ ਟੀਮ ਪੁੱਜ ਰਹੀ ਹੈ ਅੱਜ। ਖਾਨ ਬੱਦੋਵਾਲੀਆ ਮੇਜਰ ਲੀਗ ਦੇ ਕੱਪ ਤੇ ਖੇਡੇਗੀ ਗੱਗੀ ਲੋਪੋ ਮਾਲਵਾ। ਜੇ ਆਪਾਂ ਬੇ ਆਫ ਪਲਾਂਟੀ ਦੀ ਟੀਮ ਦੀ ਗੱਲ ਕਰੀਏ, ਬੇ ਆਫ ਪਲਾਂਟੀ ਵੀ ਅੱਜ ਪ੍ਰੋਪਰ ਪੁੱਜ ਰਹੀ ਆ। ਵੇਖੋ ਅੱਜ ਬੇ ਆਫ ਪਲਾਂਟੀ ਜਿੱਤਦੀ ਹੈ, ਚੈਂਪੀਅਨ ਬਣਦੀ ਹੈ ਮੇਜਰ ਲੀਗ ਦੀ ਕਿ ਸ਼ਾਹਕੋਟ ਲਾਇਨਜ਼ ਬਣੇਗੀ ਚੈਂਪੀਅਨ। ਬੇ ਆਫ ਪਲਾਂਟੀ 'ਚ ਖੇਡੇਗਾ ਅੱਜ ਬੰਟੀ ਟਿੱਬਾ। ਸ਼ੀਲੂ ਵੀ ਅੱਜ ਕਲੀਅਰ ਹੋ ਗਿਆ, 100% ਪਹੁੰਚ ਰਿਹਾ ਮੇਜਰ ਲੀਗ ਦੇ ਕੱਪ ਤੇ। ਰਮਨ ਮੱਲੀਆਂ, ਲਵਲੀ ਮਹਿਮਦਵਾਲ, ਵਾਹਿਗੁਰੂ ਸੀਚੇਵਾਲ, ਪਿੰਦੂ ਸੀਚੇਵਾਲ, ਗੋਰਾ ਰਸਾਲੂ ਵੀ ਅੱਜ ਖੇਡੇਗਾ ਬੇ ਆਫ ਪਲਾਂਟੀ ਦੀ ਟੀਮ ਵਿੱਚ ਮੇਜਰ ਲੀਗ ਦਾ ਕੱਪ। ਨਿੱਕਾ ਨਦੋਰ, ਗੁਰਦੀਪ ਮਾਧੋਪੁਰੀਆ, ਜੋਤਾ ਮਹਿਮਦਵਾਲ ਸ਼ਾਇਦ ਹੀ ਖੇਡੇ। ਸ਼ਰਮਾ ਬੜਾ ਪਿੰਡ, ਮੋਹਿਤ ਡੀਂਗ, ਗਿੰਨੀ ਮਹਿਮਦਵਾਲ। ਚੋਟੀ ਦੀ ਟੀਮ ਖੇਡੇਗੀ ਅੱਜ ਮੇਜਰ ਲੀਗ ਦਾ ਕੱਪ ਬੇ ਆਫ ਪਲਾਂਟੀ ਦੀ ਟੀਮ। ਹਜੇ ਗੁਰਦਾਸਪੁਰ ਮਾਝੇ ਦੀ ਟੀਮ ਦਾ ਆਪਾਂ ਨੂੰ ਪੱਕਾ ਕਲੀਅਰ ਨਹੀਂ ਹੋਇਆ। ਗੁਰਦਾਸਪੁਰ ਮਾਝਾ ਵੀ ਸ਼ਾਇਦ ਖੇਡ ਸਕਦੀ ਹੈ ਅੱਜ, 100 ਚੋਂ 70% ਚਾਂਸ ਹੈ, ਜਿਸ ਵਿੱਚ ਅੱਜ ਭੂਰੀ ਛੰਨਾ, ਅੰਬਾ ਸੁਰ ਸਿੰਘ, ਸ਼ੰਕਰ ਸੰਧਵਾਂ, ਕਾਲਾ ਧਨੌਲਾ, ਅਜੇ ਕਾਹਲਵਾਂ, ਨਿਰਮਲ ਲੋਪੋਕੇ ਤਾਂ ਨਹੀਂ ਖੇਡੇਗਾ, ਉਹ ਚਲਿਆ ਗਿਆ ਆਸਟ੍ਰੇਲੀਆ। ਵਰਿੰਦਰ ਹਰੀਕੇ, ਗੋਸ਼ਾ ਰੌਂਤਾ, ਗੱਜਣ ਡੇਰਾ ਬਾਬਾ ਨਾਨਕ, ਸ਼ਰਨਾ ਡੱਗੋ ਰਮਾਣਾ, ਵਿੱਕੀ ਹਰੀਕੇ, ਚੱਕੀ ਰਮਦਾਸ, ਸੱਤੂ ਖਡੂਰ ਸਾਹਿਬ। ਚੋਟੀ ਦੀ ਟੀਮ ਪੁੱਜੇਗੀ ਜੇ ਅੱਜ ਖੇਡੀ ਤਾਂ, ਹਲੇ ਪੱਕਾ ਕਲੀਅਰ ਨਹੀਂ ਹੋਇਆ। 100 ਚੋਂ 70% ਚਾਂਸ ਆ ਗੁਰਦਾਸਪੁਰ ਮਾਝੇ ਦੇ ਖੇਡਣ ਦੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।